ਬਾਈ, ਆਪਾਂ ਸਾਰੇ ਜਾਣਦੇ ਹਾਂ ਕਿ ਕਲਕੱਤੇ ਵਿੱਚ ਜਿਹੜਾ ਉਸ ਡਾਕਟਰ ਕੁੜੀ ਨਾਲ ਜੋ ਹਾਦਸਾ ਹੋਇਆ, ਦਰਿੰਦਗੀ ਹੋਈ ਹੈ, ਉਹ ਬੜੀ ਨਿੰਦਣਯੋਗ ਹੈ। ਤੇ ਇਸ ਹਾਦਸੇ ਨੂੰ ਅੰਜਾਮ ਦੇਣੇ ਵਾਲੇ ਉਹ ਇਨਸਾਨ ਨਹੀਂ ਹੋ ਸਕਦੇ। ਇਨਸਾਨ ਦੇ ਰੂਪ ਦੇ ਵਿੱਚ ਉਹ ਜੱਲਾਦ, ਸ਼ੈਤਾਨ ਹੋ ਸਕਦੇ ਆ, ਹੈਵਾਨ ਹੋ ਸਕਦੇ ਆ। ਕਹਿੰਦੇ ਜਿਸ ਬੰਦੇ ਨੇ ਇਹ ਦਰਿੰਦਗੀ ਕੀਤੀ ਆ ਨਾ, ਉਹ ਬੰਦਾ ਆਪਣੇ ਆਪ ਨੂੰ ਕਲਕੱਤੇ ਦਾ ਸਮਾਜ ਸੇਵੀ ਸੀ। ਉਹਦੀ ਉੱਥੇ ਦੇ ਲੀਡਰਾਂ ਨਾਲ, ਪੁਲਿਸ ਨਾਲ, ਸਭ ਨਾਲ ਉੱਠਣੀ ਬੈਠਣੀ ਸੀ। ਉਹ ਲਵਾਰਿਸ ਲਾਸ਼ਾਂ ਜਾਂ ਲਵਾਰਿਸ ਮਰੀਜ਼ਾਂ ਨੂੰ ਉਸ ਹੋਸਪਿਟਲ ਦੇ ਵਿੱਚ ਲੈ ਕੇ ਆਇਆ ਕਰਦਾ ਸੀ। ਤੇ ਉਸ ਕੁੜੀ ਨੇ ਉਸ ਬੰਦੇ ਦੇ ਖਿਲਾਫ ਆਵਾਜ਼ ਇਹ ਚੁੱਕੀ ਸੀ ਕਿ ਉਹ ਬੰਦਾ ਸਮਾਜ ਸੇਵੀ ਦਾ ਮਖੌਟਾ ਆਪਣੇ ਮੂੰਹ 'ਤੇ ਪਾ ਕੇ ਅਪਰਾਧ ਕਰਦਾ ਸੀ ਉਸ ਹੋਸਪਿਟਲ ਦੇ ਵਿੱਚ। ਕਹਿੰਦੇ ਜੋ ਇੰਟਰਨੈਸ਼ਨਲ ਮੀਡੀਆ 'ਤੇ ਸੁਣਨ 'ਚ ਆਇਆ, ਉਹ ਅਪਰਾਧ ਕਰਦਾ ਸੀ ਉੱਥੇ, ਗੈਰ ਕਾਨੂੰਨੀ ਧੰਦੇ ਕਰਦਾ ਸੀ ਉਹ। ਉਹ ਜਿਹੜੀਆਂ ਲਵਾਰਿਸ ਕੁੜੀਆਂ ਨੂੰ ਲੈ ਕੇ ਆਉਂਦੇ ਸੀ ਜਾਂ ਲਵਾਰਿਸ ਮਰੀਜ਼ਾਂ ਨੂੰ ਲੈ ਕੇ ਆਉਂਦਾ ਸੀ, ਉਹ ਉਹਨਾਂ ਕੁੜੀਆਂ ਨਾਲ ਬਲਾਤਕਾਰ ਕਰਦਾ ਸੀ, ਅੱਗੇ ਉਹਨਾਂ ਨੂੰ ਵੇਚਦਾ ਸੀ। ਤੇ ਇਹ ਜਿਹੜੀ ਡਾਕਟਰ ਕੁੜੀ ਸੀ, ਇਹ ਉਸ ਚੀਜ਼ ਦਾ ਵਿਰੋਧ ਕਰ ਰਹੀ ਸੀ। ਤਾਂ ਇਸ ਬੰਦੇ ਤੋਂ ਸਹਿਣ ਨਹੀਂ ਹੋਇਆ। ਇਹ ਉਹ ਕੁੜੀ ਨੂੰ ਇਹਨੇ ਪਹਿਲਾਂ ਤਾਂ ਬਹੁਤ ਖਤਰਨਾਕ ਤਰੀਕੇ ਨਾਲ ਤਸੀਹੇ ਦਿੱਤੇ ਤੇ ਬਾਅਦ ਵਿੱਚ ਉਹਦਾ ਕਤਲ ਕਰ ਦਿੱਤਾ। ਤੇ ਉਸ ਕੁੜੀ ਦੇ ਮਾਂ ਦੇ ਬਿਆਨ ਆਏ ਆ, ਦੇਖੋ ਉਸ ਕੁੜੀ ਦੇ ਮਾਂ ਦੇ ਬਿਆਨ ਕਿਆ ਆਏ ਆ। ਉਸ ਕੁੜੀ ਦਾ ਮਾਂ ਦਾ ਬਿਆਨ ਇਹ ਆਇਆ, ਕਹਿੰਦੀ ਕਾਸ਼ ਉਸ ਦਿਨ, ਉਸ ਰਾਤ ਉਸ ਕੁੜੀ ਦੇ ਕੋਲ ਜਾਂ ਉਸ ਦੇ ਕਮਰੇ ਦੇ ਕੋਲ ਕੋਈ ਸਰਦਾਰ ਹੁੰਦਾ ਤਾਂ ਸ਼ਾਇਦ ਉਸ ਦੀ ਕੁੜੀ ਬਚ ਜਾਂਦੀ। ਉਸ ਕੁੜੀ ਦੇ ਮਾਂ ਦੇ ਬਿਆਨ ਆ, ਜਿਹੜੀ ਕੁੜੀ ਦੇ ਨਾਲ ਇਹ ਹਾਦਸਾ ਹੋਇਆ। ਜਾ ਕੇ ਦੇਖੋ, ਸਰਚ ਕਰੋ, ਨਿਊਜ਼ 'ਤੇ ਦੇਖੋ, ਪੇਜਾਂ 'ਤੇ ਦੇਖੋ। ਮੀਡੀਆ ਨੇ ਤਾਂ ਸ਼ਾਇਦ ਮੈਨੂੰ ਇਹ ਚੀਜ਼ਾਂ ਨਹੀਂ ਦਿਖਾਣੀਆਂ। ਤੁਸੀਂ ਜਿਹੜੇ ਉੱਥੇ ਦੇ ਕਲਕੱਤੇ ਦੇ ਜਾਂ ਉੱਥੇ ਦੇ ਜਿਹੜੇ ਆਮ ਪੇਜ ਆ ਨਾ ਲੋਕਾਂ ਨੇ ਬਣਾਏ ਹੋਏ, ਉਹਨਾਂ ਪਰ ਜਾ ਕੇ ਸਰਚ ਕਰਕੇ ਦੇਖੋ। ਇਹ ਮੈਂ ਹੁਣੀ ਹੁਣੀ ਖਬਰ ਦੇਖ ਕੇ ਹਟਿਆ। ਉਸ ਕੁੜੀ ਦੀ ਮਾਂ ਦਾ ਇਹੀ ਬਿਆਨ ਆ ਕਿ ਕਾਸ਼, ਕਾਸ਼ ਉਸ ਦਿਨ ਮੇਰੀ ਧੀ ਦੇ ਲਾਗੇ ਛਾਗੇ ਕਿਤੇ ਕਮਰੇ ਦੇ ਕੋਲ ਉਸ ਹੋਸਪਿਟਲ ਦੇ ਵਿੱਚ ਵੀ ਕੋਈ ਸਰਦਾਰ ਮੌਜੂਦ ਹੁੰਦਾ ਤਾਂ ਮੇਰੀ ਧੀ, ਕਹਿੰਦੀ, ਬਚ ਜਾਂਦੀ। ਦੇਖੋ ਜਾ ਕੇ ਦੋਸਤੋ।